ਅੱਜ ਦੀ ਕਹਾਣੀ ਹੈ ਜੀ ਇੱਕ ਆਵਾਰਾ ਲੜਕੇ ਦੀ ਕਹਾਣੀ। ਪੰਜਾਬ ਦੇ ਇੱਕ ਸ਼ਾਂਤ ਪਿੰਡ ਬਲਖ ਮਾਜਰਾ ਵਿੱਚ ਇੱਕ ਲੜਕਾ ਰਹਿੰਦਾ ਸੀ, ਅਰਜਨ। ਚਿਹਰੇ ਉੱਤੇ ਸ਼ਰਾਰਤ ਦਾ ਹਲਕਾ ਚਾਅ ਤੇ ਅੱਖਾਂ ਵਿੱਚ ਉਹ ਗ੍ਰਹਿ, ਜਿਵੇਂ ਦੁਨੀਆ ਉਸ ਨੂੰ ਰਸਤਾ ਦਿਖਾਉਂਦੀ ਸੀ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹੇ, ਪਰ ਉਹ ਸਦਾ ਉਸ ਦੇ ਉਲਟ ਦਿਸ਼ਾ ਵਿੱਚ ਦੌੜਦਾ ਜਾਵੇ। ਅਰਜਨ ਨੂੰ ਪਿੰਡ ਦੇ ਵੱਡੇ ਛੋਟੇ ਸਭ ਜਾਣਦੇ ਸਨ, ਪਰ ਇਸ ਤੌਰ ਪਰ ਇਸ ਤੌਰ 'ਤੇ ਨਹੀਂ ਕਿ ਉਹ ਕਿਸੇ ਨੇਕੀ ਦਾ ਕੰਮ ਕਰਦਾ ਸੀ, ਸਗੋਂ ਇਸ ਕਰਕੇ ਕਿ ਉਸ ਦਾ ਉਸ ਦੇ ਨਾਂ ਨਾਲ ਕੋਈ ਨਾ ਕੋਈ ਸ਼ਿਕਾਇਤ ਜ਼ਰੂਰ ਜੁੜਦੀ ਸੀ। ਉਹ ਬਹੁਤ ਚਲਾਕ, ਤੁਰੰਤ ਫੈਸਲਾ ਲੈਣ ਵਾਲਾ ਅਤੇ ਦਿਲ ਦਾ ਬੁਰਾ ਨਹੀਂ ਸੀ। ਪਰ ਬਚਪਨ ਵਿੱਚ ਹੀ ਪਿਤਾ ਦੀ ਮੌਤ ਨੇ ਉਸ ਦੇ ਮਨ ਵਿੱਚ ਇੱਕ ਅਜਿਹਾ ਖਾਲੀਪਨ ਛੱਡ ਦਿੱਤਾ ਸੀ, ਜਿਸ ਨੂੰ ਉਹ ਤੋੜ-ਮਰੋੜ ਵਾਲੀਆਂ ਹਰਕਤਾਂ ਨਾਲ ਭਰਨ ਦੀ ਕੋਸ਼ਿਸ਼ ਕਰਦਾ ਸੀ। ਮਾਤਾ ਸੁਮਨ ਨੇ ਘਰ ਬਹਿਣੇ, ਬਾਹਰ ਦੇ ਮਜ਼ਦੂਰੀ ਕੰਮ, ਹਰੇਕ ਕੰਮ ਇਕੱਲੀ ਕੀਤਾ, ਪਰ ਅਰਜਨ ਨੂੰ ਸਹੀ ਰਾਹ ਨਹੀਂ ਦਿਖਾ ਸਕੀ। ਅਰਜਨ ਨੇ ਛੋਟੀ ਉਮਰ ਵਿੱਚ ਹੀ ਸਕੂਲ ਛੱਡ ਦਿੱਤਾ ਸੀ। ਪੜ੍ਹਨ ਨਾਲ ਉਸ ਦੀ ਰੁਚੀ ਨਹੀਂ ਸੀ, ਪਰ ਗਲੀਆਂ ਵਿੱਚ ਮੰਡੀਰਨਾ, ਸਾਈਕਲਾਂ ਨੂੰ ਖੋਲ੍ਹ ਕੇ ਮੁੜ ਜੋੜਨਾ, ਪੁਰਾਣੇ ਰੇਡੀਓ ਨੂੰ ਛੇੜਨਾ, ਉਹ ਖੇਡਦੇ ਉਸ ਇਹ ਉਸ ਦੇ ਖੇਡ ਸਨ। ਕਈ ਵਾਰ ਉਹ ਕੰਮ ਸਿਰਫ਼ ਤੋੜਦਾ ਸੀ, ਜੋੜਦਾ ਨਹੀਂ ਸੀ। ਲੋਕ ਕਹਿੰਦੇ, ਇਹ ਮੁੰਡਾ ਜੇ ਸਹੀ ਰਸਤੇ 'ਤੇ ਆ ਜਾਵੇ ਤਾਂ ਵੱਡਾ ਕੰਮ ਕਰ ਸਕਦਾ ਹੈ। ਪਰ ਰਸਤਾ ਦਿਖਾਉਣ ਵਾਲਾ ਕੋਈ ਨਹੀਂ ਸੀ। ਸੁਮਨ ਹਰ ਰੋਜ਼ ਮਜ਼ਦੂਰੀ ਕਰਦੀ ਸੀ। ਸਵੇਰ ਤੱਕ ਤੜਕੇ ਉੱਠ ਕੇ ਚੁੱਲ੍ਹੇ 'ਤੇ ਰੋਟੀ ਬਣਾਉਂਦੀ, ਮਾਂ ਨੂੰ ਚਾ ਗਾਂ ਨੂੰ ਚਾਰਾ ਪਾਉਂਦੀ ਅਤੇ ਫਿਰ ਆਪਣੇ ਕੰਮ 'ਤੇ ਨਿਕਲ ਜਾਂਦੀ। ਉਸ ਦੀ ਸਭ ਤੋਂ ਵੱਡੀ ਚਿੰਤਾ ਅਰਜਨ ਸੀ। ਜਦੋਂ ਵੀ ਉਹ ਮੰਡੀਰਾਂ ਮੰਡੇਰਦਾ ਹੋਇਆ ਘਰ ਆਉਂਦਾ, ਸੁਮਨ ਹੌਲੇ ਨਾਲ ਉਸ ਦੇ ਸਿਰ 'ਤੇ ਹੱਥ ਫੇਰਦੀ, ਕਹਿੰਦੀ, "ਪੁੱਤ, ਕੋਈ ਕਲਾ ਸਿੱਖ ਲੈ, ਨਾ ਤਾਂ ਇਹ ਦੁਨੀਆ ਬੜੀ ਕਠੋਰ ਹੈ।" ਪਰ ਅਰਜਨ ਹੱਸ ਕੇ ਟਾਲ ਦਿੰਦਾ। ਪਿੰਡ ਦੇ ਲੋਕ ਸੁਮਨ ਨਾਲ ਹਮੇਸ਼ਾ ਹਮਦਰਦੀ ਰੱਖਦੇ ਸਨ, ਪਰ ਉਹਨਾਂ ਦੀਆਂ ਨਿਗਾਹਾਂ ਵਿੱਚ ਤਰਸ ਵੀ ਸੀ ਅਤੇ ਤਿੱਖਾ ਸੱਚ ਵੀ। ਕਈ ਕਹਿੰਦੇ, "ਪੁੱਤ ਜੇ ਪਿਓ ਦੀ ਸ਼ਾਨ ਨਹੀਂ ਦੇਖੀ, ਇਸ ਕਰਕੇ ਅਵਾਰਾ ਫਿਰਦਾ ਹੈ।" ਹੋਰ ਕਹਿੰਦੇ, "ਮਾਂ ਨੇ ਜ਼ਿਆਦਾ ਛੱਡ ਰੱਖਿਆ ਹੈ, ਹੱਥ ਦਬਾ ਕੇ ਰੱਖੇ ਤਾਂ ਸਿੱਧਾ ਹੋ ਜਾਵੇ।"
ਸੁਮਨ ਇਹ ਸਭ ਸੁਣਦੀ, ਪਰ ਅੰਦਰੋਂ ਟੁੱਟਦੀ ਨਹੀਂ ਸੀ। ਉਸ ਨੂੰ ਪਤਾ ਸੀ ਕਿ ਉਸ ਦਾ ਪੁੱਤ ਬੁਰਾ ਨਹੀਂ, ਬੱਸ ਗੁੱਝਿਆ ਹੋਇਆ ਹੈ। ਉਸ ਦਿਨ ਮੀਂਹ ਰੁਕ-ਰੁਕ ਕੇ ਪੈ ਰਿਹਾ ਸੀ। ਅਰਜਨ ਪਿੰਡ ਦੇ ਬਾਹਰ ਕੱਚੇ ਰਸਤੇ 'ਤੇ ਇਕੱਲਾ ਟਹਿਲ ਰਿਹਾ ਸੀ। ਆਕਾਸ਼ ਦੇ ਬੱਦਲ ਉਸ ਦੇ ਮਨ ਦੇ ਬੱਦਲਾਂ ਨਾਲ ਮਿਲਦੇ-ਜੁਲਦੇ ਸਨ। ਟਹਿਲਦਿਆਂ-ਟਹਿਲਦਿਆਂ ਉਸ ਦੀ ਨਜ਼ਰ ਇੱਕ ਬੁੱਢੇ ਮਕੈਨਿਕ 'ਤੇ ਪਈ, ਬਾਬਾ ਹਰਮੇਲ। ਉਹ ਪੁਰਾਣਾ ਉਹ ਪੁਰਾਣੀ ਜੁਗਾੜ ਵਾਲੀ ਤਰ੍ਹਾਂ ਹਰ ਕਿਸਮ ਦਾ ਮਸ਼ੀਨੀ ਕੰਮ ਕਰਦਾ ਸੀ। ਉਸ ਦੀ ਦੁਕਾਨ ਇੱਕ ਟੁੱਟੇ-ਫੁੱਟੇ ਰੇਹੜ ਹੇਠ ਸੀ, ਪਰ ਹੱਥਾਂ ਵਿੱਚ ਜਾਦੂ ਸੀ। ਬਾਬੇ ਨੇ ਅਰਜਨ ਨੂੰ ਦੂਰੋਂ ਦੇਖਿਆ ਤੇ ਬੁਲਾਇਆ, "ਓਏ ਮੁੰਡਿਆ, ਆ ਇੱਧਰ। ਇਹ ਪੰਪ ਦੀ ਰਬੜ ਫਸ ਗਈ ਹੈ, ਤੇਰੇ ਵਰਗੇ ਪਤਲੇ ਹੱਥ ਨਾਲ ਨਿਕਲ ਸਕਦੀ ਹੈ।" ਅਰਜਨ ਨੇ ਹੱਸਦੇ ਹੋਏ ਹੱਥ ਲਾਇਆ ਤੇ ਕੰਮ ਚੁਟਕੀ ਵਿੱਚ ਹੋ ਗਿਆ। ਬਾਬੇ ਨੇ ਕਿਹਾ, "ਤੈਨੂੰ ਤਾਂ ਹੱਥ ਦਾ ਕੰਮ ਕੰਮ ਹੈ ਮੁੰਡਿਆ। ਜੇ ਸਿੱਖਣਾ ਚਾਹੇਂ, ਮੈਂ ਸਿਖਾ ਸਕਦਾ ਹਾਂ।" ਅਰਜਨ ਨੇ ਅਰਜਨ ਦੇ ਦਿਲ ਵਿੱਚ ਕਿਤੇ ਕੁਝ ਹਿੱਲਿਆ। ਇਹ ਪਹਿਲੀ ਵਾਰ ਸੀ ਜਦੋਂ ਕਿਸੇ ਨੇ ਉਸ ਦੀ ਸ਼ਰਾਰਤਾਂ ਦੇ ਪਿੱਛੇ ਛੁਪੀ ਕਲਾ ਨੂੰ ਪਛਾਣਿਆ ਸੀ। ਅਗਲੇ ਦਿਨ ਅਰਜਨ ਦੁਕਾਨ 'ਤੇ ਪਹੁੰਚ ਗਿਆ। ਬਾਬੇ ਨੇ ਉਸ ਨੂੰ ਨਾ ਕੋਈ ਸਵਾਲ ਕੀਤਾ, ਨਾ ਕੋਈ ਰਸਮੀਅਤ। ਸਿਰਫ਼ ਇੱਕ ਜੰਗ ਲੱਗੀ ਰੇਂਚ ਉਸ ਦੇ ਹੱਥ ਵਿੱਚ ਦਿੱਤੀ ਤੇ ਬੋਲਿਆ, "ਬੋਲ ਪੁੱਤ, ਅੱਜ ਤੋਂ ਮੇਰੇ ਨਾਲ ਕੰਮ ਕਰੇਂਗਾ?" ਅਰਜਨ ਨੇ ਅੱਖਾਂ ਵਿੱਚ ਚਮਕ ਨਾਲ ਹਾਂ ਕਰ ਦਿੱਤੀ। ਦਿਨ ਲੰਮੇ ਹੁੰਦੇ ਗਏ, ਪਰ ਹਰ ਦਿਨ ਅਰਜਨ ਕੁਝ ਨਾ ਕੁਝ ਨਵੀਂ ਗੱਲ ਸਿੱਖਦਾ ਗਿਆ। ਕਿਸ ਕਿਸ ਤਰ੍ਹਾਂ ਕਾਰਬੋਰੇਟਰ ਸਾਫ਼ ਕਰਨਾ, ਕਿਸ ਤਰ੍ਹਾਂ ਮੋਟਰਸਾਈਕਲ ਦੀ ਟਾਈਮਿੰਗ ਸੈੱਟ ਕਰਨੀ, ਪੰਪ ਦੀ ਮੁਰੰਮਤ, ਵੈਲਡਿੰਗ ਦੇ ਕੁਝ ਬੁਨਿਆਦੀ ਦਾਅ। ਬਾਬੇ ਦੀ ਅੱਖਾਂ ਵਿੱਚ ਅਰਜਨ ਦੇ ਲਈ ਬੇਮੁੱਲ ਰੱਖਿਆ ਬਣ ਗਈ ਸੀ। ਉਹ ਜਾਣਦਾ ਸੀ ਕਿ ਇਹ ਮੁੰਡਾ ਜੇ ਲੱਗ ਜਾਵੇ ਤਾਂ ਵੱਡਾ ਕਾਰੀਗਰ ਬਣ ਸਕਦਾ ਹੈ। ਲੋਕਾਂ ਨੇ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਕਿ ਅਰਜਨ ਹੁਣ ਦਿਨ-ਰਾਤ ਗਲੀਆਂ ਵਿੱਚ ਮੰਡੀਰਦਾ ਨਹੀਂ, ਉਹ ਦੁਕਾਨ 'ਤੇ ਕੰਮ ਕਰਦਾ ਸੀ। ਹਾਲਾਂਕਿ ਕਦੇ-ਕਦੇ ਉਸ ਦੀ ਸ਼ਰਾਰਤ ਉੱਭਰ ਆਉਂਦੀ ਸੀ, ਪਰ ਹੁਣ ਉਸ ਦਾ ਚਿਹਰਾ ਬੇਰਹਿਮੀ ਤੋਂ ਘੱਟ ਅਤੇ ਸੰਤੁਸ਼ਟੀ ਤੋਂ ਵੱਧ ਭਰਿਆ ਹੁੰਦਾ। ਸੁਮਨ ਨੇ ਇਹ ਬਦਲਾਅ ਸਭ ਤੋਂ ਪਹਿਲਾਂ ਮਹਿਸੂਸ ਕੀਤਾ। ਇੱਕ ਸ਼ਾਮ ਉਹ ਘਰ ਆਇਆ ਤਾਂ ਉਸ ਦੇ ਹੱਥ 'ਤੇ ਹਲਕਾ ਤੇਲ ਲੱਗਾ ਸੀ। ਬਦਬੂ ਆ ਬਦਬੂ ਤਾਂ ਆ ਰਹੀ ਸੀ, ਪਰ ਮਾਂ ਨੂੰ ਉਹ ਇੱਧਰੋਂ ਵੱਧ ਹਲਕੀ ਲੱਗੀ।
ਉਸ ਉਸ ਨੇ ਪੁੱਤ ਦੀ ਪਿੱਠ ਥਾਪੜੀ ਤੇ ਹੌਲੀ ਬੋਲਿਆ, "ਸੁਖੀ ਰਹੀਂ ਮੇਰੇ ਬੱਚੇ, ਰੱਬ ਕਰੇ ਇਹ ਰਾਹ ਕਦੇ ਨਾ ਛੱਡੀਂ।" ਇੱਕ ਸਾਲ ਦੇ ਅੰਦਰ-ਅੰਦਰ ਅਰਜਨ ਕਹਿ ਸਕਦਾ ਸੀ ਕਿ ਉਹ ਮੋਟਰਸਾਈਕਲਾਂ ਦਾ ਡਾਕਟਰ ਹੈ। ਬਾਬੇ ਨੇ ਆਪਣਾ ਸਾਰਾ ਗਿਆਨ ਉਸ ਦੇ ਅੰਦਰ ਪਾ ਦਿੱਤਾ ਸੀ। ਕਈ ਵਾਰ ਤਾਂ ਪਿੰਡ ਦੇ ਲੋਕ ਅਰਜਨ ਕੋਲ ਕੰਮ ਕਰਵਾਉਣ ਆਉਂਦੇ ਅਤੇ ਬਾਬਾ ਖੁਸ਼ ਹੋ ਕੇ ਦੂਰੋਂ ਦੇਖਦਾ ਰਹਿੰਦਾ। ਪਰ ਕਿਸਮਤ ਦਾ ਵੱਡਾ ਇਮਤਿਹਾਨ ਅਜੇ ਬਾਕੀ ਸੀ। ਇੱਕ ਦਿਨ ਬਾਬੇ ਨੂੰ ਦਿਲ ਦਾ ਦੌਰਾ ਪਿਆ। ਦੁਕਾਨ ਦੇ ਬਾਹਰ ਬੈਠੇ-ਬੈਠੇ ਉਹ ਡਿੱਗ ਪਿਆ। ਲੋਕ ਦੌੜ ਕੇ ਲੋਕ ਦੌੜ ਕੇ ਲਿਆਉਂਦੇ, ਪਰ ਬਾਬੇ ਦੀ ਉਮਰ ਬਹੁਤ ਹੋ ਚੁੱਕੀ ਸੀ। ਹਸਪਤਾਲ ਵਿੱਚ ਦਾਖ਼ਲ ਕੀਤਿਆਂ ਵੀ ਉਸ ਦੇ ਬਚਣ ਦੀ ਉਮੀਦ ਘੱਟ ਸੀ। ਅਰਜਨ ਦਾ ਦਿਲ ਟੁੱਟ ਗਿਆ। ਜਿਸ ਵਿਅਕਤੀ ਨੇ ਉਸ ਨੂੰ ਪਹਿਲੀ ਵਾਰ ਇਨਸਾਨ ਵਾਂਗ ਦੇਖਿਆ ਸੀ, ਉਹ ਹੁਣ ਉਸ ਦੇ ਹੱਥੋਂ ਸਲਕ ਸੱਪ ਸਲਪ ਹੋ ਰਿਹਾ ਸੀ। ਹਸਪਤਾਲ ਦੇ ਬਿਸਤਰੇ 'ਤੇ ਲੇਟਿਆ ਬਾਬਾ ਅਰਜਨ ਦੇ ਹੱਥ ਫੜ ਕੇ ਕਹਿੰਦਾ, "ਮੁੰਡਿਆ, ਦੁਕਾਨ ਤੇਰੇ ਘਰ ਵਰਗੀ ਹੈ। ਮੇਰੇ ਜਾਣ ਤੋਂ ਬਾਅਦ ਵੀ ਇਸ ਨੂੰ ਛੱਡਣਾ ਨਹੀਂ। ਤੂੰ ਕਾਰੀਗਰ ਬਣੇਂਗਾ, ਵੱਡਾ ਬਣੇਂਗਾ।" ਇਹ ਉਸ ਦੇ ਆਖ਼ਰੀ ਸ਼ਬਦ ਸਨ। ਅਰਜਨ ਨੇ ਉਸ ਦਿਨ ਰੋ-ਰੋ ਕੇ ਆਪਣੀ ਸਾਰੀ ਬੇਰਹਿਮੀ ਧੋ ਦਿੱਤੀ। ਬਾਬੇ ਦੇ ਗੁਜ਼ਰ ਜਾਣ ਤੋਂ ਬਾਅਦ ਪਿੰਡ ਵਿੱਚ ਕਈ ਲੋਕ ਸੋਚਦੇ ਸਨ ਕਿ ਹੁਣ ਦੁਕਾਨ ਬੰਦ ਹੋ ਜਾਵੇਗੀ। ਪਰ ਅਰਜਨ ਨੇ ਬਾਬਾ ਹਰਮੇਲ ਦੀ ਯਾਦ ਨੂੰ ਜਿਉਂਦਾ ਰੱਖਣ ਲਈ ਦੁਕਾਨ ਮੁੜ ਖੋਲ੍ਹੀ। ਸ਼ੁਰੂਆਤ ਕਠ ਸ਼ੁਰੂਆਤ ਕਠਿਨ ਸੀ। ਪੈਸਾ ਘੱਟ, ਤਜਰਬਾ ਨਵਾਂ, ਜ਼ਿੰਮੇਵਾਰੀ ਵੱਡੀ, ਪਰ ਦਿਲੋਂ ਤਜਰਬਾ ਬਹੁਤ ਵੱਡਾ। ਦਿਨ ਬ ਦਿਨ ਉਹ ਆਪਣੀਆਂ ਕਲਾਵਾਂ 'ਚ ਹੋਰ ਕਾਬਲ ਬਣਦਾ ਗਿਆ। ਗਾਹਕ ਵਧਣ ਲੱਗੇ। ਕੁਝ ਲੋਕ ਅਜੇ ਵੀ ਉਸ ਦੀ ਪੁਰਾਣੀ ਅਵਾਰਗੀ ਨੂੰ ਯਾਦ ਕਰਕੇ ਸ਼ੱਕ ਨਾਲ ਦੇਖਦੇ ਸਨ, ਪਰ ਕੰਮ ਉਹਨਾਂ ਉੱਤੇ ਦਿਲ ਹਰਾ ਦਿੰਦਾ ਸੀ। ਇੱਕ ਦਿਨ ਪਿੰਡ ਦੇ ਨਜ਼ਦੀਕੀ ਸ਼ਹਿਰ ਤੋਂ ਇੱਕ ਵੱਡੀ ਮੋਟਰਸਾਈਕਲ ਵਰਕਸ਼ਾਪ ਦਾ ਮਾਲਕ ਆਇਆ। ਉਸ ਦੀ ਬਾਈਕ ਰਸਤੇ ਵਿੱਚ ਖ਼ਰਾਬ ਹੋ ਗਈ ਸੀ। ਲੋਕ ਉਸ ਨੂੰ ਅਰਜਨ ਦੇ ਕੋਲ ਲੈ ਗਏ। ਇੱਕ ਨਜ਼ਰ ਮਾਰ ਕੇ ਹੀ ਅਰਜਨ ਨੇ ਕਿਹਾ, "ਸਰ, ਕਾਰਬੋਰੇਟਰ ਦੀ ਜੈਕ ਚੋਕ ਹੋਈ ਪਈ ਹੈ, ਦਸ ਮਿੰਟ ਦਿਓ, ਠੀਕ ਕਰ ਦਾਂਗਾ।" ਮਾਲਕ ਹੈਰਾਨ ਹੋਇਆ। ਸ਼ਹਿਰ ਦੇ ਤਜਰਬੇਕਾਰ ਮਕੈਨਿਕ ਵੀ ਇੰਨੀ ਛੇਤੀ ਗੱਲ ਨਹੀਂ ਸਮਝ ਪਾਏ ਸਨ। ਅਰਜਨ ਨੇ ਦਸ ਮਿੰਟ ਨਹੀਂ, ਸੱਤ ਮਿੰਟ ਵਿੱਚ ਬਾਈਕ ਠੀਕ ਕਰ ਦਿੱਤੀ। ਮਾਲਕ ਨੇ ਉਸ ਨੂੰ ਪੁੱਛਿਆ, "ਮੁੰਡਿਆ, ਸ਼ਹਿਰ ਆ ਕੇ ਕੰਮ ਕਰੇਂਗਾ? ਵਧੀਆ ਤਨਖ਼ਾਹ, ਸਿਖਲਾਈ, ਭਵਿੱਖ।" ਅਰਜਨ ਨੇ ਮੁਸਕਰਾ ਕੇ ਸਿਰ ਹਿਲਾਇਆ। ਉਹ ਜਾਣਦਾ ਸੀ ਕਿ ਉਸ ਦਾ ਦਿਲ ਪਿੰਡ ਦੀ ਇਸ ਛੋਟੀ ਦੁਕਾਨ ਵਿੱਚ ਧੜਕਦਾ ਹੈ, ਬਾਬੇ ਦੀਆਂ ਯਾਦਾਂ ਵਿੱਚ। ਕੁਝ ਹੀ ਮਹੀਨਿਆਂ ਵਿੱਚ ਅਰਜਨ ਨੇ ਦੁਕਾਨ ਦਾ ਨਵਾਂ ਸ਼ੇਡ ਸ਼ੈੱਡ ਬਣਾਇਆ। ਸਾਫ਼-ਸੁਥਰੀ ਜਗ੍ਹਾ, ਉਪਕਰਨ, ਜੈਕ, ਹਰ ਚੀਜ਼ ਵਾਹ-ਵਾਹ ਬਣ ਗਈ। ਲੋਕ ਕਹਿੰਦੇ, "ਜਿਸ ਮੁੰਡੇ ਨੂੰ ਕਦੇ ਰਾਹ ਨਹੀਂ ਮਿਲਦਾ ਸੀ, ਅੱਜ ਉਹ ਸਾਰੇ ਪਿੰਡ ਨੂੰ ਰਾਹ ਦਿਖਾ ਰਿਹਾ ਹੈ।" ਮਾਂ ਦੀਆਂ ਅੱਖਾਂ ਵਿੱਚ ਗ਼ਰੂਰ ਸੀ, ਪਰ ਉਹ ਕਦੇ ਵੀ ਇਸ ਨੂੰ ਬੋਲ ਕੇ ਨਹੀਂ ਦਿਖਾਉਂਦੀ ਸੀ। ਉਹ ਸਿਰਫ਼ ਰੱਬ ਅੱਗੇ ਹੱਥ ਜੋੜ ਕੇ ਧੰਨਵਾਦ ਕਰਦੀ ਸੀ। ਪੰਜ ਸਾਲ ਬੀਤ ਗਏ। ਅਰਜਨ ਨੇ ਆਪਣੀ ਦੁਕਾਨ ਨੂੰ ਵੱਡਾ ਵਰਕਸ਼ਾਪ ਬਣਾ ਲਿਆ। ਪਾਸੇ ਦੇ ਲੋਕ ਪਾਸੇ ਦੇ ਪਿੰਡਾਂ ਦੇ ਤੋਂ ਲੋਕ ਆਉਂਦੇ ਸਨ। ਕੁਝ ਨੌਜਵਾਨ ਉਸ ਦੇ ਅਧੀਨ ਸਿੱਖਣ ਲੱਗ ਪਏ। ਅਰਜਨ ਹੁਣ ਉਹ ਅਵਾਰਾ ਮੁੰਡਾ ਨਹੀਂ ਸੀ। ਉਹ ਇੱਕ ਗੁਰਾਂ ਦੀ ਵਿਰਾਸਤ ਨੂੰ ਅੱਗੇ ਵਧਾਉਂਦਾ ਹੋਇਆ ਕਾਰੀਗਰ ਸੀ। ਜ਼ਮੀਨ ਨਾਲ ਜੁੜਿਆ, ਮਿੱਟੀ ਦੀ ਮਹਿਕ ਵਰਗਾ ਖਰਾ। ਪਰ ਉਹ ਕਦੇ ਨਾ ਭੁੱਲਿਆ ਕਿ ਕਿੱਥੋਂ ਸ਼ੁਰੂਆਤ ਹੋਈ ਸੀ। ਕਈ ਵਾਰ ਉਹ ਦੁਕਾਨ ਦੇ ਪੁਰਾਣੇ ਸ਼ੈੱਡ ਦੇ ਇੱਕ ਕੋਨਿਆਂ ਨੂੰ ਦੇਖ ਕੇ ਸੋਚਦਾ, "ਜੇ ਬਾਬਾ ਹਰਮੇਲ ਉਸ ਦਿਨ ਮੈਨੂੰ ਨਾ ਬੁਲਾਉਂਦਾ ਤਾਂ ਮੇਰੀ ਜ਼ਿੰਦਗੀ ਕਿੱਥੇ ਹੁੰਦੀ?" ਅਰਜਨ ਦੀ ਚਮਕਦਾਰ ਜ਼ਿੰਦਗੀ ਉਸ ਦੀ ਮਾਂ ਦੀ ਖੁਸ਼ੀ ਬਣ ਗਈ। ਉਹ ਕਈ ਹੋਰ ਨੌਜਵਾਨਾਂ ਨੂੰ ਵੀ ਕਲਾ ਸਿਖਾਉਣ ਲੱਗ ਪਿਆ, ਤਾਂ ਕਿ ਕੋਈ ਹੋਰ ਮੁੰਡਾ ਉਸ ਦੀ ਤਰ੍ਹਾਂ ਬੇਰਾਹੀ ਵਿੱਚ ਨਾ ਡਿੱਗੇ। ਉਸ ਨੇ ਦੁਕਾਨ ਦੇ ਮੁੱਖ ਬੋਰਡ 'ਤੇ ਇੱਕ ਵਾਕ ਲਿਖਵਾਇਆ, "ਅਵਾਰਾ ਨਹੀਂ, ਅੱਗੇ ਵਧਣ ਵਾਲੇ ਬਣੋ।" ਉਹ ਜਾਣਦਾ ਸੀ ਕਿ ਹਰ ਨੌਜਵਾਨ ਦੇ ਅੰਦਰ ਕੈਲੋਰੀਆ ਵਰਗੀ ਫੁੱਲੂ ਤਾਕਤ ਹੁੰਦੀ ਹੈ। ਜੇ ਉਸ ਨੂੰ ਸਹੀ ਦਿਸ਼ਾ ਮਿਲ ਜਾਵੇ ਤਾਂ ਉਹ ਚਮ ਚਮਤਕਾਰ ਕਰ ਸਕਦੀ ਹੈ। ਅਰਜਨ ਦੀ ਕਹਾਣੀ ਕਿਸੇ ਸ਼ਾਨਦਾਰ ਮਹਿਲ ਵਿੱਚ ਖਤਮ ਨਹੀਂ ਹੁੰਦੀ। ਉਹ ਪਿੰਡ ਦੇ ਸਾਰੇ ਸਾਦੇ ਜੀਵਨ ਵਿੱਚ, ਪਿਆਰ, ਸਮਰਪਣ ਵਿੱਚ ਤੇ ਮਿਹਨਤ ਦੀ ਚਮਕ ਵਿੱਚ ਵੀ ਹੀ ਮਹਾਨ ਬਣਦੀ ਹੈ। ਇਹ ਉਸ ਲੜਕੇ ਦੀ ਕਹਾਣੀ ਹੈ ਜੋ ਅਵਾਰਾ ਸੀ, ਪਰ ਬੁਰਾ ਨਹੀਂ ਸੀ। ਰਾਹ ਗਲਤ ਸੀ, ਮਨ ਚੰਗਾ ਸੀ। ਇੱਕ ਮਾਰਗਦਰਸ਼ਨ ਮਿਲਿਆ, ਮੰਜ਼ਿਲ ਮਿਲ ਗਈ। ਮਜ਼ਦੂਰ ਮਾਂ ਦੇ ਆਂਸੂਆਂ ਵਿੱਚ ਇੱਜ਼ਤ ਦੇ ਫੁੱਲ ਖਿੜ ਗਏ। ਇਹ ਕਹਾਣੀ ਦੱਸਦੀ ਹੈ, ਬਦਲਾਅ ਕਦੇ ਵੀ ਦੇਰ ਨਹੀਂ ਕਰਦਾ। ਸਿਰਫ਼ ਇੱਕ ਚੰਗੀ ਨਿਗਾਹ, ਇੱਕ ਸਹੀ ਹੱਥ, ਇੱਕ ਮੌਕਾ ਚਾਹੀਦਾ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।